ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੂਹੀ ਮਹੱਲਾ ਪੰਜਵਾਂ ਜਿਵੇਂ ਕੇ ਸੇਰੂ ਪਰ ਤੂੰ ਸਵਾਮੀ ਸੋ ਦੁੱਖ ਕੈਸਾ ਪਾਵਹਿ ਬੋਲੇ ਨਾ ਜਾਣ ਮਾਇਆ ਮਧ ਮਾਤਾ ਮਰਣਾ ਚੀਤ ਨਾ ਆਵੈ ਜਿਸਕੇ ਸਿਰ ਉਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵਹਿ ਬੋਲ ਨਾ ਜਾਣੈ ਮਾਇਆ ਮਤ ਮਾਤਾ ਮਰਣਾ ਜੀਦ ਨਾ ਆਵੇ ਮੇਰੇ ਰਾਮ ਰਾਏ ਤੂੰ ਸੰਤਾ ਕਾ ਸੰਤ ਤੇਰੇ ਤੇਰੇ ਸੇਵਕ ਕਉ ਭਉ ਕੇ ਸ਼ਨਾਹੀ न ते रंग रा स्वामी तिन जनम मरण दुख नास तेरी बख़श नाम ਸਾਥ ਗੁਰ ਕਾ ਦਿਲਾਸਾ ਨਾਮ ਤੇ ਆਇਨ ਸੁਖ ਫਾਲ ਬਾਇਨ ਆੜ ਬਹਿਰ ਆਰਾਦੇ ਤੇਰੀ ਸਰਣਾ ਤੇਰੇ ਪਰਵਾਸਾ ਪੰਜ ਦੁਸ਼ਟ ਲਾ ਸਾਦੇ ਨਾਨ ਕੇਸ਼ ਕਰਮ ਨ ਜਾਣਾ ਸਾਰ ਨ ਜਾਣਾ ਤੇਰੀ ਸਭ ਤੇ ਵੱਡਾ ਸਤ ਗੁਰ ਨਾਨਕ ਜਿਨ ਗਲ ਰਾਖੀ ਮੇਰੀ ਗਿਆਨ ਤੇ ਆਨ ਕੇਸ਼ ਕਰਮ ਨ ਜਾਣਾ सार न गाना तेरी सभु ते वॾा सतगुर नान कल राखी मेरी वाहिगुरू जी का खालसा ਵਾਹੇ ਗੁਰੂ ਜੀ ਕੀ ਫਤਿਹ ਸੋਹੀ ਮਹੱਲਾ ਪੰਜਵਾ ਜਿਸ ਕੇ ਸਿਰ ਉਪਰ ਤੂੰ ਸੁਆਮੀ ਸੋ ਦੁੱਖ ਕੈਸਾ ਬਾਵੈ ਭੂਲ ਨਾ ਜਾਣੈ ਮਾਇਆ ਮਦ ਮਾਤਾ ਮਰਣਾ ਜੀਤ ਨਾ ਆਵੈ ਪਰਮ ਸਨਮਾਨ ਜੋ ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸਤਕਾਰ ਜੋ ਸਾਧ ਸੰਗਤ ਜੀਓ ਪਾਜ ਦਾ ਪਾਵਨ ਪਵਿੱਤਰ ਮੁਖਵਾਕ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਿਤਾ ਮਹਾਰਾਜੀ ਦੀ ਪਾਵਨ ਰਸਨਾ ਤੋਂ ਵਿਚਾਰ ਨ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ 749 ਤੇ ਸੂਹੀ ਰਾਗੰਦਰ ਸੁਭਾਈ ਮਾਨ ਹੈ ਸਤਿਗੁਰੂ ਜੀ ਕਿਰਪਾ ਕਰਨ ਉਹ ਬਦੇ ਸਾਡੇ ਹਿਰਦੇ ਵਿੱਚ ਵਸ ਜਾਵੇ ਆਵਿਆ ਗਾਵੇ ਆ ਸਤਿਗੁਰੂ ਸਾਹਿਬ ਜੀ ਦੇ ਦਰ ਪਰਮਾਨ ਹੋ ਜਾਵੇ ਭਾਈ ਭਈਆਂ ਬੇਅੰਤ ਭੁੱਲਾਂ ਦੇਖਿ ਮਾ ਫਤਿਹ ਬਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ